ਉਹਦਾ ਫੋਨ ਆਇਆ ਵੀ ਮੈਂ ਤੇਰੀ ਬੇਟੀ ਨੂੰ ਚੱਕ ਲੈ ਜਾਣਾ, ਤੇਰੇ ਪਰਿਵਾਰ ਨੂੰ ਮਾਰਾਂਗਾ, ਬਖਸ਼ਾਂਗਾ ਨਹੀਂ।
ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਵੀਰ ਖਾਸ ਐਸਐਚਓ ਮੁਰਦਾਬਾਦ! ਸਾਡੀ ਯੂਨੀਅਨ ਮੁਰਦਾਬਾਦ! ਸਾਡੀ ਇੱਜ਼ਤ ਵਾਪਸ ਲਓ, ਸਾਡੀ ਇੱਜ਼ਤ ਵਾਪਸ ਲਓ।
ਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਜੀ ਕ੍ਰਿਸ਼ਨ ਲਾਲ ਮੇਰਾ ਨਾਮ ਹੈ, ਪਿੰਡ ਸੁਤੰਤਰ ਨਗਰ ਸੁੱਲਾ ਹੈ ਜੀ।
ਹਾਂਜੀ, ਕੀ ਕਾਰਨ ਸੀ ਜਿਹੜਾ ਤੁਹਾਨੂੰ ਇਹ ਧਰਨਾ ਲਾਣਾ ਪਿਆ?
ਧਰਨਾ ਲਾਣਾ ਪਿਆ ਜੀ, ਅੱਜ ਤੋਂ ਮੈਨੂੰ 10 ਦਿਨ ਪਹਿਲਾਂ ਇੱਕ ਸ਼ਰਾਰਤੀ ਕਿਸਮ ਦਾ ਬੰਦਾ ਜੋ ਕਿ ਗੁਰਸੇਵਕ ਸਿੰਘ ਹੈ, ਉਹਦਾ ਫੋਨ ਆਇਆ ਵੀ ਮੈਂ ਤੇਰੀ ਬੇਟੀ ਨੂੰ ਚੱਕ ਲੈ ਜਾਣਾ, ਤੇਰੇ ਪਰਿਵਾਰ ਨੂੰ ਮਾਰਾਂਗਾ, ਬਖਸ਼ਾਂਗਾ ਨਹੀਂ। ਮੈਂ ਉਸ ਗੱਲ ਦੇ ਆਪਦੇ ਕੰਮਕਾਰ 'ਚ ਰੁੱਝਿਆ ਰਿਹਾ, ਮਾਤਾ ਐਕਸਪਾਇਰ ਸੀ, ਮੈਂ ਉਸ ਕੰਮ ਦੇ ਚੱਕਰ 'ਚ ਸੀਗਾ।
ਦੋ ਤਿੰਨ ਥਾਣੇ ਵਿੱਚ ਵੀ ਆਏ ਆ।
ਦੋ ਤਿੰਨ ਵਾਰ ਮੈਂ ਥਾਣੇ ਵਿੱਚ ਆਇਆ, ਮੇਰੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ। ਅੱਜ ਤੋਂ 5-4 ਦਿਨ ਪਹਿਲਾਂ 6 ਤਰੀਕ ਦੀ ਗੱਲ ਹੈ, ਮੈਂ ਬਿਮਾਰ ਚੱਲ ਰਿਹਾ ਅਫਸਰ, ਮੈਂ ਹਸਪੀਟਲ ਗਿਆ ਸੀ ਆਪਦੀ ਦਵਾਈ ਲੈਣ ਨੂੰ, ਮੈਨੂੰ ਉੱਥੇ ਨਾਈਟ ਲੱਗ ਗਈ। ਰਾਤ ਨੂੰ ਸਵੇਰ ਮੇਰੇ ਪਰਿਵਾਰ ਜਦੋਂ ਉੱਠੇ ਨੇ, ਇੱਕ ਸ਼ਰਾਰਤੀ ਕਿਸਮ ਦੇ 5-4 ਆਦਮੀ, ਜੋ ਕਿ ਉਹਨਾਂ ਦੇ ਨਾਲ ਇੱਕ ਦੋ ਜਨਾਨੀਆਂ ਵੀ ਸੀ ਜਿਹੜੀਆਂ ਉਹਦੀਆਂ ਭੈਣਾਂ ਨੇ, ਮੇਰੀ ਬੇਟੀ ਨੂੰ ਧੱਕੇ ਨਾਲ ਚੱਕ ਕੇ ਗੱਡੀ ਦੇ ਵਿੱਚ ਲੈ ਗਏ ਨੇ। ਠੀਕ ਹੈ, ਮੈਂ 4 ਦਿਨ ਹੋ ਗਿਆ ਪੁਲਿਸ ਦੇ ਕੋਲ ਆਪਦੀ ਇਸੀ ਪ੍ਰਸ਼ਾਸਨ ਤੋਂ ਮੰਗ ਕਰ ਰਿਹਾ ਵੀ ਮੇਰੀ ਬੇਟੀ ਜੀ ਮੇਰੇ ਘਰ ਨਹੀਂ ਹੈਗੀ ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਪੁਲਿਸ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ।
ਉਹ ਕੌਣ ਲੋਕ ਨੇ, ਉਹ ਕਿੱਥੋਂ ਦੇ ਰਹਿਣ ਵਾਲੇ ਨੇ ਉਹ?
ਉਹ ਜੀ ਇੱਕ ਸ਼ਰਾਰਤੀ ਕਿਸਮ ਦਾ ਬੰਦਾ ਹੈ ਜੀ, ਜਿਹਦੇ ਤੇ ਅੱਗੇ ਵੀ 307 ਦੇ ਮੁਕੱਦਮੇ ਦਰਜ ਨੇ, ਚਿੱਟੇ ਦਾ ਵਪਾਰੀ ਹੈ। ਸਾਰਾ ਸ਼ਰੇਆਮ ਜਲਾਲਾਬਾਦ ਦੇ ਹਰੇਕ ਬੱਚਾ ਬੱਚਾ ਜਾਣਦਾ ਉਸ ਬੰਦੇ ਨੂੰ, ਚਿੱਟੇ ਦਾ ਵਪਾਰੀ ਹੈ। ਮੈਂ ਪ੍ਰਸ਼ਾਸਨ ਤੋਂ ਵੀ ਇਹ ਮੰਗ ਕਰਦਾ, ਆਪਦੇ ਐਸਸੀ ਭਾਈਚਾਰੇ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਵੀ ਮੇਰੀ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਸਾਡੀ ਸਭਾ ਦੇ ਪ੍ਰਧਾਨ ਜੀ ਬੈਠੇ ਨੇ, ਬਰਾਦਰੀ ਬੈਠੀ ਹੈ, ਸਾਡੀ ਬਰਾਦਰੀ ਜੋ ਕਰੇਗੀ ਮੈਂ ਉਸੇ ਲਈ।
ਸਾਡੀ ਬੇਟੀ ਵਾਪਸ,
ਹਾਂ, ਸਾਡੀ ਬੇਟੀ ਵਾਪਸ ਦਿੱਤੀ ਜਾਵੇ, ਸਾਡੀ ਬੇਟੀ ਵਾਪਸ ਦਿੱਤੀ ਜਾਵੇ।
ਸਾਡੀ ਧੀ ਵਾਪਸ ਦਿੱਤੀ ਜਾਵੇ, ਬਸ ਸਾਡੀ ਮੰਗ ਇਹ ਹੈਗੀ ਹੈ।
ਜੋ ਸ਼ਰਾਰਤੀ ਕਿਸਮ ਦੇ ਬੰਦੇ ਨੇ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ, ਗੁਰਨੈਪ ਦਾ ਪਰਚਾ ਉਹਨਾਂ ਤੇ ਜੋ ਪੁਲਿਸ ਨੇ ਕੀਤਾ ਹੈ, ਪੁਲਿਸ ਨੇ ਛਾਣਬੀਨ ਕਰਕੇ ਗੁਰਨੈਪ ਦਾ ਪਰਚਾ ਕੀਤਾ ਹੈ।
ਹੁਣ ਸਜ਼ਾ ਦਿੱਤੀ ਜਾਏ।
ਜੋ ਉਹਦੇ ਮਾਮੇ ਨੇ, ਉਹਦੇ ਨਾਨਕੇ ਨੇ, ਉਹਦੇ ਦਾਦਕੇ ਨੇ, ਉਸ ਪਰਿਵਾਰ ਤੇ ਜੋ ਰਾਈਟ ਕਾਰਵਾਈ ਹੈ, ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਆਪਦਾ ਪੂਰੇ ਸ਼ਾਂਤੀਮਈ ਪੂਰਵਕ ਨਾਲ ਆਪਦਾ ਪ੍ਰੋਟੈਕਟ ਕਰ ਰਹੇ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਚੌਹਾਨ ਹੈ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਜੀ?
ਪਿੰਡ ਮੇਰਾ ਸੈਦੇ ਕੇ ਮੋਹਨ ਹੈ।
ਜੀ।
ਅਖਿਲ ਭਾਰਤੀ ਬਾਜੀਗਰ ਮਹਾਸੰਘ ਦਾ ਮੈਂ ਪ੍ਰਧਾਨ ਹਾਂ।
ਹਾਂਜੀ, ਕੀ ਕਾਰਨ ਹੈ ਜੀ ਜਿਹੜਾ ਅੱਜ ਇਹ ਧਰਨਾ ਕੀਤਾ ਜਾ ਰਿਹਾ ਹੈ?
ਇਹ ਧਰਨਾ ਜੀ ਜਿਹੜਾ ਤੁਹਾਨੂੰ ਸਾਡੇ ਪ੍ਰਧਾਨ ਗੁਰਸੇਵਕ ਸਿੰਘ ਜੀ ਨੇ ਦੱਸ ਦਿੱਤਾ ਹੈ, ਔਰ ਸਾਡੀ ਬੇਟੀ ਹੈ ਜਿਹੜੀ ਉਹ ਕਿਡਨੈਪ ਕੀਤੀ ਗਈ ਹੈ, ਔਰ ਉਸ ਦੇ ਵਿੱਚ ਜਿਹੜਾ ਕਿਡਨੈਪਰ ਹੈ, ਉਹਨੂੰ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਸਮਾਂ ਦਿੱਤਾ ਜਾ ਰਿਹਾ ਹੈ। ਪ੍ਰੋਸੈਸ ਇਹ ਹੈ ਕਿ ਬੇਟੀ ਜਾਣ ਤੋਂ ਬਾਅਦ ਜਿਹੜਾ ਪਰਿਵਾਰ ਹੈ, ਪੂਰਾ ਸਮਾਜ ਹੈ, ਉਹ ਅੱਜ ਤੁਹਾਡੇ ਸਾਹਮਣੇ ਤੁਹਾਡੇ ਲਾਈਵ ਬੈਠਾ ਹੋਇਆ ਹੈ। ਮੀਡੀਆ ਇਸ ਗੱਲ ਦਾ ਜਿਹੜਾ ਇੱਕ ਉਚੇਚੇ ਤੌਰ ਤੇ ਇੱਥੇ ਪਹੁੰਚਿਆ ਹੈ, ਉਸ ਦੇ ਥਰੂ ਅਸੀਂ ਇਹ ਜਿਹੜੀ ਆਪਣੀ ਮੰਗ ਹੈ ਕਰ ਰਹੇ ਹਾਂ ਕਿ ਜਿਹੜੇ ਸਾਡੇ ਐਸਸੀ ਸਮਾਜ ਦੇ ਨਾਲ ਇਹ ਵਿਤਕਰਾ ਕੀਤਾ ਜਾਂਦਾ ਹੈ, ਸਾਡੇ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਜਿਹੜੇ ਇੱਕ ਨਸ਼ਾ ਤਸਕਰ ਬੰਦੇ ਹੈ ਜਾਂ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਹੈ, ਉਹ ਜਿੱਦਾਂ ਦੀ ਮਰਜ਼ੀ ਹਰਕਤ ਕਰਕੇ ਚਲੇ ਜਾਣ। ਮੈਂ ਪ੍ਰਧਾਨ ਜੀ ਦੀ ਗੱਲ ਵੱਡੀ ਕਰਦਾ ਕਿ ਪੰਜਾਬ ਦੇ ਵਿੱਚ ਬੇਲਗਾਮ ਹੈ ਇਹ ਚੀਜ਼ ਔਰ ਆਮ ਚੱਲ ਰਹੀ ਹੈ ਔਰ ਧੱਕਾ ਵੀ ਇੱਕ ਐਸਸੀ ਵਿੰਗ ਦੇ ਨਾਲ ਜ਼ਿਆਦਾ ਹੋ ਰਿਹਾ। ਵਾਰ-ਵਾਰ ਐਸਸੀ ਬੋਲਣ ਤੇ ਇਹ ਨਹੀਂ ਕਿ ਨਹੀਂ, ਇਹ ਤੁਸੀਂ ਪੱਤਰਕਾਰ ਵੀ ਇਸ ਚੀਜ਼ ਨੂੰ ਕਰੋ ਕਿ ਐਸਸੀ ਡਿਪਾਰਟਮੈਂਟ ਦੇ ਵਿੱਚ ਜੇ ਤੁਸੀਂ 100 ਕੇਸ ਖੰਗਾਲ ਲਓ, ਉਹਦੇ ਚੋਂ 70% ਜਿਹੜੇ ਕੇਸ ਉਹ ਐਸਸੀ ਡਿਪਾਰਟਮੈਂਟ ਦੇ ਨਾਲ ਹੀ ਇਹ ਚੀਜ਼ ਹੋਈ ਹੋਈ ਹੈ। ਮੈਂ ਪ੍ਰਸ਼ਾਸਨ ਤੋਂ ਔਰ ਮੌਜੂਦਾ ਸਰਕਾਰ ਤੋਂ ਔਰ ਮੌਜੂਦਾ ਸਰਕਾਰ ਦੇ ਐਮਐਲਏ ਸਾਡੇ ਔਰ ਸਾਬਕਾ ਮੰਤਰੀ ਜੀ ਤੋਂ ਇਹ ਮੰਗ ਕਰਦਾ ਕਿ ਜਲਦ ਤੋਂ ਜਲਦ ਜਿੰਨਾ ਵੀ ਪਰਿਵਾਰ ਹੈ ਉਸ ਪਾਰਟੀ, ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਸ ਨੀਚ ਧੀਆਂ ਸਭ ਦੀਆਂ ਸਾਂਝੀਆਂ ਨੇ ਔਰ ਕਿਸੇ ਦੀ ਬੇਟੀ ਵੀ ਕੁਝ ਕਰ ਸਕਦੀ ਹੈ। ਕੁਝ ਦਿਨ ਪਹਿਲਾਂ ਮਾਮਲਾ ਆਇਆ ਸੀ, ਜੱਜ ਦੀ ਬੇਟੀ ਨੇ ਇਦਾਂ ਕਰ ਲਿਆ। ਇਹ ਜ਼ਰੂਰੀ ਨਹੀਂ ਹੈ। ਇਹ ਲਾਓ ਹੈ ਜਿਹੜਾ ਬਿਲਕੁਲ ਕਾਨੂੰਨ ਜਿਹੜਾ ਮੋਦੀ ਸਰਕਾਰ ਵੱਲੋਂ ਪਿਆ ਗਿਆ, ਬਿਲਕੁਲ ਗਲਤ ਕਾਨੂੰਨ ਹੈ। ਜਿਹੜਾ ਮਾਤਾ ਪਿਤਾ 20 ਤੋਂ 25 ਸਾਲ ਸਰਵਿਸ ਬੱਚੇ ਦੀ ਕਰਦਾ ਹੈ, ਬੱਚੇ ਨੂੰ ਜਨਮ ਤੋਂ ਬਾਅਦ ਵੀ ਉਹਦਾ ਪਾਲਣ ਪੋਸ਼ਣ ਕਰਦਾ ਹੈ, ਕੀ ਉਹਦਾ ਕਾਨੂੰਨ ਦੇ ਵਿੱਚ ਕੀ ਉਹਦਾ ਉਸ ਬੱਚੇ ਤੇ ਕੋਈ ਅਧਿਕਾਰ ਨਹੀਂ ਹੁੰਦਾ? ਜਿਹੜਾ ਕਾਨੂੰਨ ਇੰਨੀ ਕਹਿ ਕੇ ਜਾਨ ਛਡਾ ਜਾਂਦਾ ਹੈ ਕਿ ਜੀ ਇਹ ਬੱਚੇ ਦੀ ਮਨਮਰਜ਼ੀ ਹੈ। ਮਨਮਰਜ਼ੀ ਹੋਣੀ ਚਾਹੀਦੀ ਹੈ, ਪਰ ਗੱਲ ਇਹ ਹੈ ਵੀ ਸਮਾਜ ਦੇ ਵਿੱਚ ਜਿਹੜਾ ਸਾਡਾ ਬਾਜੀਗਰ ਸਮਾਜ ਭਾਈਚਾਰਾ ਹੈ, ਇਹਦੀ ਇੱਕ ਜਿਹੜੀ ਪਰੰਪਰਾ ਅਲੱਗ ਤੋਂ ਹੈ। ਅਲੱਗ ਕੀ ਹੈ ਕਿ ਅਸੀਂ ਕਿਸੇ ਸਮਾਜ ਦੇ ਨਾਲ ਕੋਈ ਰਿਸ਼ਤਾ ਨਹੀਂ ਕਰਦੇ, ਚਾਹੇ ਉਹ ਮੋਦੀ ਜੀ ਦੀ ਬੇਟਾ ਹੋਵੇ, ਚਾਹੇ ਉਹ ਕਿੱਡੇ ਵੱਡੇ ਰਾਸ਼ਟਰਪਤੀ ਦਾ ਬੇਟਾ ਹੋਵੇ। ਸਾਡਾ ਬਾਜੀਗਰ ਭਾਈਚਾਰਾ ਉਹਨੂੰ ਚਾਹ ਕੇ ਕਦੇ ਬੇਟੀ ਨਹੀਂ ਦੇਊਗਾ ਜਾਇਦਾਦ ਦੇ ਪਿੱਛੇ। ਇਸ ਕਰਕੇ ਮੈਂ ਇਸ ਕਾਨੂੰਨ ਤੋਂ, ਇਸ ਸਰਕਾਰ ਤੋਂ, ਇਸ ਥਾਣੇ ਤੋਂ ਔਰ ਹਲਕਾ ਸਾਡੇ ਐਮਐਲਏ ਸਾਹਿਬ ਤੋਂ ਇਹ ਕਰਦਾ ਕਿ ਇਸ ਕੇਸ ਨੂੰ ਜੇ ਇਗਨੋਰ ਕੀਤਾ ਗਿਆ ਤੇ ਇਹ ਜਿਹੜੀ ਅੱਜ ਛੋਟਾ ਜਿਹਾ ਸਾਡਾ ਇੱਕ ਉਪਰਾਲਾ ਕੀਤਾ ਗਿਆ ਹੈ, ਇਹ ਕਿਤੇ ਪੰਜਾਬ ਦੇ ਵਿੱਚ ਵੱਡਾ ਰੂਪ ਨਾ ਲੈ ਲਵੇ। ਸਾਨੂੰ ਕਿਤੇ ਇਹ ਨਾ ਪੰਜਾਬ ਲੈਵਲ ਤੇ ਧਰਨੇ ਨਾ ਕਰਨੇ ਪੈਣ। ਜੇ ਸਾਨੂੰ ਲੋੜ ਪਈ ਤੇ ਅਸੀਂ ਰੋਡ ਜਾਮ ਵੀ ਕਰਾਂਗੇ, ਸਾਨੂੰ ਲੋੜ ਪਈ ਤੇ ਅਸੀਂ ਇਸ ਪ੍ਰਸ਼ਾਸਨ ਦਾ ਔਰ ਸਰਕਾਰ ਦੇ ਘਰ ਵੀ ਘੇਰਾਂਗੇ, ਉਹਨਾਂ ਕੋਠੀਆਂ ਦੇ ਮੂਹਰੇ ਵੀ ਬੈਠਾਂਗੇ, ਜਿੱਥੋਂ ਤੱਕ ਸਾਡੀ ਬੇਟੀ ਸਾਡੇ ਵਾਪਸ ਨਹੀਂ ਕੀਤੀ ਜਾਂਦੀ। ਇਸ ਕਰਕੇ ਮੈਂ ਸਰਕਾਰ ਨੂੰ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਲਦ ਤੋਂ ਜਲਦ, ਕਿਉਂਕਿ ਕਿਤੇ ਇਹਨੂੰ ਇਹ ਲੈ ਲਿਆ ਜਾਵੇ ਕਿ ਕੋਰਟ ਮੈਰਿਜ ਤੱਕ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ, ਡਿਲੇ ਦਿੱਤਾ ਜਾ ਰਿਹਾ ਹੈ, ਇੱਥੇ ਬਿਠਾ ਕੇ ਚਾਰ ਬੰਦੇ ਅੰਦਰ ਬਿਠਾ ਲਏ ਜੀ, ਸ਼ਾਂਤ ਕੀਤਾ ਜਾ ਰਿਹਾ। ਬਿਲਕੁਲ ਅਸੀਂ ਰੁਕਣ ਵਾਲੇ ਨਹੀਂ ਆ। ਅਸੀਂ ਬਾਜੀਗਰ ਉਹ ਸਮਾਜ ਆ ਜਿੰਨੇ ਅਸੀਂ ਅਕਬਰ ਬਾਦਸ਼ਾਹ ਨੂੰ ਕੁਝ ਨਹੀਂ ਸਮਝਿਆ ਨਹੀਂ, ਇਹ ਤਾਂ ਗੱਲਾਂ ਹੀ ਬੜੀਆਂ ਛੋਟੀਆਂ, ਪਰ ਸਾਡੀ ਇੱਜ਼ਤ ਗਈ ਆ। ਸਾਡੀ ਤੁਹਾਡੇ ਤੋਂ ਝੋਲੀ ਅੱਡ ਕੇ ਮੰਗ ਆ ਕਿ ਸਾਡੀਆਂ ਬਾਹਾਂ ਸਾਨੂੰ ਵਾਪਸ ਕਰ ਦਿਓ, ਗੱਲ ਬਹੁਤ ਚੰਗੀ ਰਹੂਗੀ, ਨਹੀਂ ਤੇ ਇਹ ਗੱਲ ਬਹੁਤ ਲੰਮੀ ਚੌੜੀ ਹੋ ਜਾਊਗੀ ਔਰ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਸ ਦਾ ਜਵਾਬ ਦੇਣਾ ਪਊ।
ਵਾਹਿਗੁਰੂ ਜੀ ਕੀ ਫਤਿਹ। ਮਾਨਨੀय ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਪੰਜਾਬ ਦੇ ਵਿੱਚ ਸਾਡੇ ਐਸਸੀ ਭਾਈਚਾਰੇ ਦੀਆਂ ਬੇਟੀਆਂ, ਜੋ ਕਿ ਕਿਸਾਨ ਮਜ਼ਦੂਰ ਬੇਟਾ, ਉਹਨਾਂ ਦੇ ਬੇਟੇ, ਉਹਨਾਂ ਦੇ ਲੜਕੇ ਨੇ ਜੀ, ਧੱਕੇ ਦੇ ਨਾਲ ਪਿੰਡਾਂ ਦੇ ਵਿੱਚੋਂ ਚੱਕੀਆਂ ਜਾ ਰਹੀਆਂ ਨੇ ਜੀ। ਸਾਡੀ ਇਹੋ ਹੀ ਬੇਨਤੀ ਹੈ, ਸਾਡੀ ਕਿਤੇ ਵੀ ਕਿਸੇ ਵੀ ਥਾਣੇ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਸਾਡੇ ਗਰੀਬ ਲੋਕਾਂ ਦੀ ਕਿਤੇ ਕੋਈ ਸੁਣਵਾਈ ਨਹੀਂ ਹੁੰਦੀ ਜੀ। ਅਸੀਂ ਬਹੁਤ ਹੀ ਦੁਖੀ ਹਾਂ ਇਹਨਾਂ ਲੋਕਾਂ ਤੋਂ, ਧੱਕੇ ਨਾਲ ਸਾਡੀਆਂ ਬੇਟੀਆਂ ਨੂੰ ਚੱਕਿਆ ਜਾ ਰਿਹਾ ਹੈ ਜੀ। ਉਹਨਾਂ ਦੇ ਨਾਲ ਪਤਾ ਨਹੀਂ ਕੀ ਕੀ ਵਰਤਾਰੇ ਕੀਤੇ ਜਾ ਰਹੇ ਨੇ। ਅਸੀਂ 10-10 ਦਿਨ, 20-20 ਦਿਨ ਥਾਣਿਆਂ ਦੇ ਵਿੱਚ ਰੁਲਦੇ ਹਾਂ, ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੁੰਦੀ ਜੀ। ਜਦੋਂ ਅਸੀਂ ਧਰਨੇ ਲਾਉਂਦੇ ਹਾਂ, ਪ੍ਰਦਰਸ਼ਨ ਕਰਦੇ ਹਾਂ, ਫਿਰ ਜਾ ਕੇ ਸਾਡੀਆਂ ਸੁਣਵਾਈਆਂ ਹੁੰਦੀਆਂ ਨੇ। ਔਰ ਮੈਂ ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਅਪੀਲ ਕਰਾਂਗਾ, ਸਾਡੇ ਜਿੰਨੇ ਵੀ ਗਰੀਬ ਲੋਕ ਇਸ ਪੰਜਾਬ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਦੀਆਂ ਧੀਆਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਮੈਂ ਹੱਥ ਜੋੜ ਕੇ ਵਾਰ-ਵਾਰ ਬੇਨਤੀ ਕਰਦਾ ਹਾਂ ਕਿ ਸਾਡੇ ਨਾਲ ਪ੍ਰਸ਼ਾਸਨ ਉਦੋਂ ਤੁਰਦਾ ਹੈ ਜਦੋਂ ਅਸੀਂ ਧਰਨੇ ਪ੍ਰਦਰਸ਼ਨ ਕਰਦੇ ਹਾਂ। ਉਸ ਤੋਂ ਪਹਿਲਾਂ ਸਾਡੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਸਾਡੀ ਉਹ ਨਹੀਂ ਕੀਤੀ ਜਾਂਦੀ। ਸੋ ਮੈਂ ਇਸੇ ਕਰਕੇ ਬੇਨਤੀ ਕਰਦਾ ਹਾਂ, ਸਾਡਾ ਪੂਰਾ ਸਮੁੱਚਾ ਬਾਜੀਗਰ ਭਾਈਚਾਰਾ ਇਹਨਾਂ ਲੋਕਾਂ ਤੋਂ ਬਹੁਤ ਹੀ ਤੰਗ ਹੈ, ਬਹੁਤ ਹੀ ਦੁਖੀ ਹੈ। ਥਾਂ ਥਾਂ ਧੱਕੇ ਹੋ ਰਹੇ ਨੇ ਪਿੰਡਾਂ ਦੇ ਵਿੱਚ। ਅੱਜ ਇੱਕ ਨਹੀਂ, ਜੇ ਅਗਰ ਪੂਰਾ ਸਿਸਟਮ ਕੀਤਾ ਜਾਵੇ ਤੇ 7-7, 8-8 ਕੇਸ ਇਦਾਂ ਦੇ ਨੇ, ਪਰ ਗਰੀਬ ਲੋਕ, ਗਰੀਬ ਤਬਕੇ ਦੇ ਜੋ ਲੋਕ ਨੇ, ਉਹ ਇੱਕ ਡਰ ਦੇ ਮਾਰੇ ਚੁੱਪ ਕਰ ਜਾਂਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਦਾ ਕੀ ਮਾਮਲਾ ਹੈ ਜੀ?
ਸਰ, ਮਾਮਲਾ ਇਹ ਹੈ, ਕ੍ਰਿਸ਼ਨ ਲਾਲ ਸੁਤੰਤਰ ਨਗਰ ਤੋਂ, ਇਹਨਾਂ ਨੂੰ 20 ਦਿਨ ਪਹਿਲਾਂ ਇੱਕ ਫੋਨ ਤੋਂ ਚੈਲੰਜ ਕੀਤਾ ਜਾਂਦਾ ਹੈ, ਧਮਕੀ ਦਿੱਤੀ ਜਾਂਦੀ ਹੈ ਕਿ ਤੇਰੀ ਬੇਟੀ ਚੱਕ ਲਵਾਂਗੇ ਜਾਂ ਸਾਨੂੰ ਵਿਆਹ ਦੇ।
ਕੌਣ ਲੋਕ ਨੇ ਜੀ? ਕਿਹਨਾਂ ਨੇ ਕੀਤਾ ਜੀ?
ਹਾਂਜੀ, ਗੁਰਸੇਵਕ ਸਿੰਘ ਸਨ of Sukhdev Singh, son of Mukhtiar Singh. ਔਰ ਉਹਨਾਂ ਦੇ ਜੋ ਸਬੂਤ ਨੇ ਸਾਡੇ ਕੋਲ, ਉਹਨਾਂ ਦੀ call recording on the record ਸਾਡੇ ਕੋਲ ਪਏ ਹੋਏ ਨੇ ਜੀ। ਅਸੀਂ 20 ਦਿਨ ਪਹਿਲਾਂ ਕ੍ਰਿਸ਼ਨ ਜੀ ਆਂਦੇ ਨੇ ਥਾਣੇ ਦੇ ਵਿੱਚ ਉਹਨਾਂ ਦੇ ਖਿਲਾਫ ਕਾਰਵਾਈ ਕਰਵਾਉਣ ਵਾਸਤੇ, ਇਹਨਾਂ ਦੀ ਕੋਈ ਇਸੇ ਤਰ੍ਹਾਂ ਸੁਣਵਾਈ ਨਹੀਂ ਹੁੰਦੀ। ਜਿੱਦਣ ਇਹ ਸਾਰਾ ਸਿਸਟਮ ਕਰਕੇ ਉਹ ਬੇਟੀ ਨੂੰ ਚੱਕ ਲੈ ਜਾਂਦੇ ਨੇ, ਉਸ ਤੋਂ ਬਾਅਦ ਪੂਰੀ ਪੰਚਾਇਤ 5 ਦਿਨ ਥਾਣੇ ਦੇ ਵਿੱਚ ਆਂਦੀ ਹੈ, ਥਾਣੇ ਦੇ ਸੀਸੀ ਕੈਮਰੇ ਚੈੱਕ ਕਰਵਾਏ ਜਾਣ। 5 ਦਿਨ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। 5 ਦਿਨ ਉਹਨਾਂ ਲੋਕਾਂ ਨੂੰ ਸਮਾਂ ਦਿੱਤਾ ਗਿਆ। ਸਾਨੂੰ ਨਹੀਂ ਪਤਾ ਸਾਡੀ ਬੇਟੀ ਨਾਲ ਕੀ ਕੁਛ ਕੀਤਾ ਜਾ ਰਿਹਾ ਹੈ, ਉਹਨੂੰ ਨਸ਼ੇ ਡਰੱਗਸ ਦਿੱਤੇ ਜਾ ਰਹੇ ਨੇ, ਕੀ ਕਾਰਨ ਉਹਦੇ ਨਾਲ ਹੋ ਰਹੇ ਨੇ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਉਹ ਲੋਕ ਜੋ ਗੈਂਗਸਟਰ ਲੋਕ ਨੇ, ਉਹਨਾਂ ਲੋਕਾਂ ਦੇ ਪਰਚੇ ਨੇ ਥਾਣਿਆਂ ਦੇ ਵਿੱਚ, ਘੁਬਾਏ ਥਾਣੇ ਦੇ ਵਿੱਚ 307 ਦਾ ਪਰਚਾ ਹੈ ਜੀ। ਮੈਂ ਇਹੀ ਬੇਨਤੀ ਕਰਦਾ ਹਾਂ, ਇੱਥੇ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ।
ਮਾਨਨੀय ਪ੍ਰਧਾਨ ਮੰਤਰੀ ਜੀ ਨੂੰ ਵੀ ਬੇਨਤੀ ਕਰਦਾ ਹਾਂ, ਮਾਨਨੀय ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਮੇਰੀ ਇਹੀ ਅਪੀਲ ਹੈ ਜੀ, ਸਾਡੀਆਂ ਬੇਟੀਆਂ ਜੋ ਧੱਕੇ ਦੇ ਨਾਲ ਚੱਕ ਕੇ ਲੈ ਕੇ ਜਾਂਦੇ ਨੇ, ਉਹਨਾਂ ਨੂੰ ਵਾਪਸ ਲਿਆਂਦਾ ਜਾਵੇ ਔਰ ਜੋ ਬਣਦੀ ਕਾਰਵਾਈ ਹੈ ਇਹਨਾਂ ਦੋਸ਼ੀਆਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ, ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ। ਸਾਡੀ ਇਹੀ ਗਰੀਬ ਭਾਈਚਾਰੇ ਦੀ ਸਾਡੀ ਇਹੋ ਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਹੈਗਾ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਇਹ ਲੜਕੀ ਸੀ ਕੋਈ, ਚਲੀ ਗਈ ਕਿਸੇ ਲੜਕੇ ਨਾਲ ਤੇ ਉਹਦੇ ਸੰਬੰਧ ਚ ਅਸੀਂ FIR ਦਰਜ ਕਰਤੀ ਹੈ, ਪਰ ਪਤਾ ਲੱਗਾ ਵੀ ਉਹਨੇ ਪ੍ਰੋਟੈਕਸ਼ਨ ਲੈ ਲਈ ਹਾਈ ਕੋਰਟ 'ਚ, ਉਹਦੇ ਸੰਬੰਧ ਚ ਇਹ ਧਰਨਾ ਲੱਗਾ ਹੈ।
ਸਰ, ਪਰਿਵਾਰ ਕਹਿ ਰਿਹਾ ਕਿ ਪਹਿਲਾਂ ਉਹਨਾਂ ਨੂੰ ਕੋਈ ਕਾਲ ਵਗੈਰਾ ਆਈ, ਧਮਕੀਆਂ ਮਿਲੀਆਂ ਕਿ ਲੜਕੀ ਦਾ ਰਿਸ਼ਤਾ ਕਰ ਦੋ, ਨਹੀਂ ਤਾਂ ਚੱਕ ਲਿਆ ਜਾਊਗਾ, ਔਰ ਬਾਅਦ ਦੇ ਵਿੱਚ ਜਦ ਉਹ ਕਹਿੰਦੇ ਕਿ ਅਸੀਂ ਸ਼ਿਕਾਇਤ ਦਰਜ ਕਰਾਈ ਤਾਂ ਪੁਲਿਸ ਦੇ ਵੱਲੋਂ ਦੇਰੀ ਕੀਤੀ ਗਈ ਹੈ ਮਾਮਲਾ ਦਰਜ ਕਰਨ 'ਚ 5 ਦਿਨ ਦੀ।
ਨਹੀਂ, ਦੇਰੀ ਨਹੀਂ ਕੀਤੀ ਕਿ ਦੇਖੋ ਬਾਲਗ ਲੜਕੀ ਆ ਉਹ, ਉਹਦੇ ਵੀ ਮੈਸੇਜ ਆਉਂਦੇ ਸੀ ਸਾਨੂੰ, ਉਹਦੇ ਵੀ ਫੋਨ ਆਉਂਦੇ ਸੀ। ਉਹ ਪ੍ਰੋਟੈਕਸ਼ਨ ਲਈ ਆ ਉਹਨੇ ਹਾਈ ਕੋਰਟ ਚੋਂ। ਉਹ ਆਪਣੀ ਮਰਜ਼ੀ ਨਾਲ ਗਈ ਹੈ, ਉਹਨੇ ਬਕਾਇਦਾ ਆਪਣਾ ਪ੍ਰੋਟੈਕਸ਼ਨ ਲਈ ਉੱਥੇ ਕੋਰਟ ਦੇ ਵਿੱਚ, ਹਾਂਜੀ, ਪ੍ਰੋਟੈਕਸ਼ਨ ਅਪਲਾਈ ਕਰਤੀ ਹੈ, ਸਾਨੂੰ ਆ ਗਈ ਆ ਉਹ।
ਕੋਰਟ ਦੇ ਵੱਲੋਂ। ਹੁਣ ਇਹ ਫਿਰ ਕਿਸ ਮੰਗ ਨੂੰ ਲੈ ਕੇ ਧਰਨਾ ਲਾ ਰਹੇ ਆ? ਫਿਰ ਇਹਦਾ ਕੀ ਹੱਲ ਹੈ ਜੀ?
ਇਹਦਾ ਫਿਰ ਦੇਖੋ ਇਹ ਬੇਵਜ੍ਹਾ ਹੈਗਾ। ਹੁਣ ਇਹ ਤਾਂ ਇਹਨਾਂ ਦਾ ਬੱਚਾ ਜਿਵੇਂ ਕੋਈ ਬਿਆਨ ਦੇਗਾ, ਉਸ ਹਿਸਾਬ ਨਾਲ ਕਾਰਵਾਈ ਹੋਣੀ ਹੈ ਨਾ, ਬਾਲਗ ਹੈ ਬੱਚਾ।
ਬਾਲਗ ਹੈ।
ਜੇ ਤਾਂ ਨਾਬਾਲਗ ਹੁੰਦਾ ਫਿਰ ਇਹਨਾਂ ਦੀ ਮਰਜ਼ੀ ਚੱਲਣੀ ਸੀ ਪੇਰੈਂਟਸ ਦੀ। ਬਾਲਗ ਹੈ ਬੱਚਾ ਉਹ।
ਪਰਿਵਾਰ ਨਾਲ ਕੋਈ ਸਮਝਾਉਣ ਦੀ ਗੱਲਬਾਤ ਚੱਲ ਰਹੀ ਹੈ ਜੀ?
ਚੱਲ ਰਹੀ ਹੈ, ਹਾਂ, ਚੱਲ ਰਹੀ ਹੈ ਸਮਝਾਉਣ ਨੂੰ।
ਬੱਚਾ ਬਾਲਗ ਹੈ ਔਰ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਪ੍ਰੋਟੈਕਸ਼ਨ ਜਿਹੜੀ ਹੈ ਉਹ ਅਪਲਾਈ ਕਰਤੀ ਹੈ।
ਅਪਲਾਈ ਕਰਤੀ।
ਤੁਹਾਡੇ ਕੋਲ ਪਹੁੰਚ ਗਏ ਕਾਗਜ਼?
ਹਾਂਜੀ, ਕਾਗਜ਼ ਸਾਡੇ ਕੋਲ ਆ ਗਿਆ, ਮੈਸੇਜ ਆ ਗਿਆ ਉਹਨਾਂ ਦਾ, ਹਾਂ।
ਜੀ।
ਉਹਨਾਂ ਦੇ ਵਕੀਲ ਨੇ ਕਰਾਇਆ ਦਾ, ਵਕੀਲ ਦਾ ਮੈਸੇਜ ਆਇਆ ਸਾਨੂੰ।
ਜੀ ਸਰ, ਫਿਰ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਕਿਉਂਕਿ ਲੋਕ ਬਹੁਤ ਪਰੇਸ਼ਾਨ ਹੋ ਰਹੇ, ਗਰਮੀ ਆ।
ਹਾਂ, ਰਾਬਤਾ ਕਾਇਮ ਕੀਤਾ ਜਾ ਰਿਹਾ ਇਹਨਾਂ ਨਾਲ, ਇਹਨਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਨਾਂ ਜਿਹੜਾ ਧਰਨਾ ਇਹ ਆਪਣਾ ਬੇਬੁਨਿਆਦ ਹੈ, ਇਹ ਲਾਣਾ ਨਹੀਂ ਚਾਹੀਦਾ।
ਲੋਕ ਸਰ ਮਾਤਾ ਤੇ ਜਾ ਰਹੇ ਨੇ, ਬਹੁਤ ਖੱਜਲ ਖਰਾਬ ਪਿੱਛੇ ਹੋ ਰਹੇ ਨੇ।
ਹਾਂ, ਉਹ ਟ੍ਰੈਫਿਕ ਅਸੀਂ ਡਾਇਵਰਟ ਕਰਤੀ ਹੈ, ਜਿਹੜੀ ਆਪਣਾ ਸਮਾਲ ਵਹੀਕਲ ਨੇ, ਛੋਟੇ ਵਹੀਕਲ ਨੇ, ਉਹ ਇੱਥੋਂ ਦੀ ਘੁੰਮ ਕੇ ਜਾ ਸਕਦੇ ਨੇ। ਇਹਦੇ ਕੀ ਆ, ਪੀਰ ਮੁਹੰਮਦ ਤੋਂ, ਇੱਥੋਂ ਪੀਰ ਮੁਹੰਮਦ ਦਰੋਗਾ ਇਧਰ ਨੂੰ ਘੁੰਮ ਕੇ ਤੇ ਛੋਟੇ ਵਹੀਕਲ ਉਧਰ ਦੀ ਜਾ ਸਕਦੇ ਨੇ। ਇੱਧਰ ਆਪਣਾ ਟਾਹਲਾ ਸਾਹਿਬ ਗੁਰਦੁਆਰਾ ਤੋਂ ਹੋ ਕੇ ਇੱਧਰ ਅਰਨੀ ਵਾਲੇ ਚੌਂਕ ਦੇ ਵਿੱਚ ਉੱਥੋਂ ਦੀ ਟ੍ਰੈਫਿਕ ਡਾਇਵਰਟ ਕਰ ਦਿੱਤੀ ਗਈ।
ਠੀਕ ਜੀ, ਠੀਕ, thank you.